ਆਪਣੇ ਭਰਾਵਾਂ ਦਾ ਇਹ ਖੇਡ ਮੇਲਾ, ਛਿੰਝ ਮੇਲਾ। ਸਰਦਾਰ ਮੱਖਣ ਸਿੰਘ ਜੀ, ਸਾਧੂ ਸੰਤ ਫਕੀਰ ਖੁਦਾ ਦੇ ਅਸਲੀ ਮਰਦ ਸਿਆਣੇ, ਤੇ ਸਾਧੂ ਸੰਤ ਫਕੀਰ ਖੁਦਾ।
ਜਾਣੇ ਆ। ਇੱਕ ਆ ਛੋਟੇ ਬੱਚਿਆਂ ਦਾ ਸ਼ੋਅ ਮੈਚ ਹੋਵੇਗਾ, ਇੱਕ ਮੈਚ ਜਿਹੜਾ ਹੈ ਮੁਸ਼ਫੁੱਟ ਗੱਭਰੂਆਂ ਦਾ ਹੋਣ ਜਾ ਰਿਹਾ ਹੈ। ਤੇ ਟਾਵੇਂ ਕਰ ਛੱਡਦੇ ਨਿਸ਼ਾਨ ਜਿੱਤਦੇ, ਨਲੂਏ ਦੇ ਵਾਰਸ ਬਗਾਨ ਜਿੱਤਦੇ। ਲਓ ਵੀ ਬਿੱਲਾ ਪਹਿਲਵਾਨ ਆ ਗਿਆ ਉੱਪਰਲੇ ਪਾਸੇ। ਤਾੜੀ ਮਾਰੋ ਬਿੱਲੇ ਭਲਵਾਨ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਮਾਰ ਦਿਓ। ਗੱਲ ਨਹੀਂ ਕਿਸੇ ਨੂੰ ਕਦੇ ਮਾਂ ਦੀ ਕੱਢੀ।
ਸਰੀਰ ਹਰ ਰੋਜ਼ ਇੱਕ ਤਰ੍ਹਾਂ ਦਾ ਨਹੀਂ ਰਹਿੰਦਾ ਤੇ ਜੋ ਵੀ ਹੈ, ਚਲੋ ਮਾਲਕ ਗੁਰੂ ਰਾਮਦਾਸ ਪਾਤਸ਼ਾਹ ਜੀ ਮਿਹਰ ਕਰਨ, ਸਰੀਰ ਤੰਦਰੁਸਤ ਰੱਖਣ, ਘੁਲਦੇ ਰਵਾਂਗੇ।
ਮਾਲਵਾ, ਦੁਆਬਾ ਤੇ ਪੁਆਧ, ਇਹ ਚਾਰ ਖੇਤਰ ਨੇ ਜਿਹੜੇ ਪੰਜਾਬ ਦੇ ਪੰਜਾਬ ਦੇ ਮੇਰੇ ਵੀਰੋ। ਦੁਆਬੇ ਦੇ ਵਿੱਚ ਜ਼ਿਲ੍ਹੇ hoshiarpur ਨਵੇਂ ਸ਼ਹਿਰ ਦੀ ਗੱਲ ਹੋ ਜਾਂਦੀ ਹੈ ਮੇਰੇ ਵੀਰੋ, ਜ਼ਿਲ੍ਹੇ ਜਲੰਧਰ ਦੀਆਂ ਗੱਲਾਂ ਹੁੰਦੀਆਂ, ਕਪੂਰਥਲੇ ਦੀਆਂ ਗੱਲਾਂ ਹੁੰਦੀਆਂ ਨੇ, ਪਠਾਨਕੋਟ ਦੇ ਵਿੱਚ ਗੱਲਾਂ ਹੁੰਦੀਆਂ ਨੇ ਮੇਰੇ ਵੀਰੋ, ਮਾਝੇ ਦੇ।
ਸਰਦਾਰ ਸਤਪਾਲ ਸਿੰਘ ਜੀ ਕੈਨੇਡਾ ਵਾਲੇ, ਦਿਲਪ੍ਰੀਤ ਭਾਜੀ ਕੈਨੇਡਾ, ਅਮਨਜੋਤ ਭਾਜੀ ਕੈਨੇਡਾ, ਜਿਨ੍ਹਾਂ ਨੇ ਆਪਣੇ ਛਿੰਝ ਮੇਲੇ ਵਿੱਚ ਛਿੰਝ ਕਮੇਟੀ, ਗੋਗੀ ਬਾਬਾ ਜੀ, ਰੂਪ ਲਾਲ ਬਾਬਾ ਜੀ, ਸਰਦਾਰ ਚੂੜ ਸਿੰਘ ਜੀ, ਸਤਨਾਮ ਸਿੰਘ ਜੀ, ਮੀਤਾ ਸਿੰਘ ਜੀ, ਬਾਬਾ ਗੋਗੀ ਜੀ, ਬਹੁਤ ਬਹੁਤ ਮੁਬਾਰਕਾਂ ਅੱਜ ਦੇ ਛਿੰਝ ਮੇਲੇ ਦੀਆਂ। ਬਹੁਤ ਕਰਤੀਆਂ ਬਾਬਾ ਗੋਗੀ ਜੀ, ਲੱਖ ਲੱਖ ਮੁਬਾਰਕਾਂ। ਆਵੀਂ ਬਾਬਾ ਨਾਨਕਾ, ਜਾਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ।
ਦੋਨੇ ਮੱਲਾਂ ਦੇ ਦਰਮਿਆਨ ਕੁਸ਼ਤੀ ਆ ਫਾਈਨਲ ਹੈ ਜੀ। ਪਲੀਜ਼ ਮੇਰੀ ਬੇਨਤੀ ਹੈ ਵੀ ਢੋਲੀਆਂ ਨੂੰ ਦੂਜਾ ਪ੍ਰਾਈਜ਼ ਵੀ ਨਾਲ ਰੱਖ ਲਓ ਭਾਜੀ। ਇੱਕ ਮਿੰਟ ਰੁਕ ਜਾਓ, ਇੱਕ ਮਿੰਟ ਰੁਕ ਜਾਓ। ਆ ਲਿਆਓ ਭਾਜੀ ਦੂਜੇ ਨਾਮ ਦੀ, ਉਧਰਲੇ ਪਾਸੇ ਜਗ੍ਹਾ ਖਾਲੀ ਹੈ। ਤੇ ਇਕੱਤੀ ਹਜ਼ਾਰ ਕਮਲਜੀਤ ਅੰਮ੍ਰਿਤਸਰ ਦੇ ਲਈ ਆ। ਤਾੜੀਆਂ ਮਾਰ ਦਿਓ ਜ਼ੋਰਦਾਰ ਦੋਨਾਂ ਮੱਲਾਂ ਦੇ ਨਾਤੇ। ਜੇਤੂ ਜੇਤੂ।
ਮੇਲਾ ਹਰ ਸਾਲ ਦੀ ਤਰ੍ਹਾਂ ਅੱਜ ਪਿੰਡ ਮੇਘੋਵਾਲ ਵਿਖੇ ਮਨਾਇਆ ਗਿਆ। ਪਿੰਡ ਦਾ ਗੁੱਗਾ ਜ਼ਾਹਰ ਪੀਰ ਦੇ ਨਿਮਿਤ ਹੈ। ਦਰਬਾਰ ਸ੍ਰੀ ਸਤਿਗੁਰੂ ਈਸ਼ਰ ਦਾਸ ਜੀ ਮਹਾਰਾਜ ਦਰਬਾਰ ਵੱਲੋਂ ਅਗਵਾਈ ਕੀਤੀ ਗਈ। ਸੋ ਖਿਡਾ- ਜਿ- ਜਿੰਨੇ ਵੀ ਪਹਿਲਵਾਨ ਆ, ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪਹੁੰਚ ਕੇ ਇਸ ਛਿੰਝ ਮੇਲੇ ਦੀ ਰੌਣਕ ਨੂੰ ਵਧਾਇਆ। ਖੇਡਾਂ ਦੇ ਨਾਲ ਜਿੰਨਾ ਵੀ ਪਿਆਰ ਕਰ ਲਓ, ਓਨਾ ਹੀ ਸਿਹਤ ਤੰਦਰੁਸਤੀ ਦੀ ਨਿਸ਼ਾਨੀ ਹੈ। ਸੋ ਬਹੁਤ ਬਹੁਤ ਧੰਨਵਾਦ। ਗੁਰੂ ਮਹਾਰਾਜ ਦੇ ਚਰਨਾਂ 'ਚ ਇਹੀ ਬੇਨਤੀ ਹੈ ਕਿ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਕਰ ਭਲਾ ਹੋ ਭਲਾ ਭਲੇ ਅੰਤ ਭਲੇ ਕਾ ਭਲਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਸੇ ਪਾਸੇ ਇਲਾਕੇ ਦੇ ਨਗਰ ਸਰਪੰਚ, ਜਿੰਨੇ ਵੀ ਪਤਵੰਤੇ ਸੱਜਣ ਪਹੁੰਚੇ ਹਨ, ਖਾਨਪੁਰ, ਰਹਿਸੀਆਲ, ਪਿਆਲਾ, ਅਜੜਾਮ, ਜਿੰਨੇ ਵੀ ਇਲਾਕੇ ਦੇ ਆਸੇ ਸਮੂਹ ਪਿੰਡ ਹਨ, ਉਹਨਾਂ ਨੇ ਆ ਕੇ ਇਸ ਰੌਣਕ ਮੇਲੇ ਨੂੰ ਵਧਾਇਆ। ਸਾਰਿਆਂ ਦਾ ਅਸੀਂ ਇਸ ਛਿੰਝ ਮੇਲੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਗੁਰੂ ਮਹਾਰਾਜ ਸਾਰਿਆਂ ਨੂੰ ਸੁੱਖ ਸ਼ਾਂਤੀ ਤੇ ਚੜ੍ਹਦੀ ਕਲਾ ਰੱਖੇ। ਇਸੇ ਤਰ੍ਹਾਂ ਇਹ ਰੌਣਕਾਂ ਬਣੀਆਂ ਰਹਿਣ, ਸਾਰਿਆਂ ਦੇ ਵਿੱਚ ਖੁਸ਼ੀਆਂ ਭਰਿਆ ਉਤਸ਼ਾਹ ਜਾਗਦਾ ਰਹੇ। ਇਹ ਇੰਨੀਆਂ ਬੇਨਤੀਆਂ ਗੁਰੂ ਚਰਨਾਂ 'ਚ ਕਰਦੇ ਹਾਂ। ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਤਿਗੁਰੂ ਈਸ਼ਰ ਦਾਸ ਜੀ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਬੋਲੋ ਸਾਧੂ ਬੰਦੀ ਛੋੜ ਮਹਾਰਾਜ ਈਸ਼ਰ ਦਾਸ ਜੀ ਕੀ ਸਾਧ, ਹੁਕਮ ਮਹਾਰਾਜ ਜੀ ਕਾ ਸਤਿ ਸਾਹਿਬ।
ਵਾਹਿਗੁਰੂ ਜੀ ਕੀ ਫਤਿਹ। ਇਸ ਗੁੱਗਾ ਯਾਰ ਪੀਰ ਜੀ ਦੇ ਨਾਂ ਤੇ ਸਾਲਾਨਾ ਛਿੰਝ ਮੇਲਾ ਪਿੰਡ ਮੇਘੋਵਾਲ ਦੇ ਵਿੱਚ ਸੰਤ ਬਾਬਾ ਇੰਦਰਦਾਸ ਜੀ ਦੀ ਸਰਪ੍ਰਸਤੀ ਹੇਠ ਹਰੇਕ ਸਾਲ ਮਨਾਇਆ ਜਾਂਦਾ। ਇੱਥੇ ਦੂਰੋਂ ਦੂਰੋਂ ਪਹਿਲਵਾਨ, ਕਬੱਡੀਆਂ ਵੀ ਹੁੰਦੀਆਂ ਸੀ। ਚਲੋ ਸਾਡੇ ਇੱਕ ਸਰਜੀਤ ਸਿੰਘ ਜੀ ਅਣਖੀ, ਜਿਨ੍ਹਾਂ ਦੀ ਪਿਛਲੇ ਸਮੇਂ ਮੌਤ ਹੋ ਗਈ, ਜਿਸ ਕਰਕੇ ਜਿਹੜਾ ਇਹ ਟੂਰਨਾਮੈਂਟ ਜਿਹੜਾ ਨਹੀਂ ਕਰਵਾਇਆ ਗਿਆ, ਤੇ ਆਉਂਦੇ ਸਾਲ ਨੂੰ ਅਸੀਂ ਜ਼ਰੂਰ ਟੂਰਨਾਮੈਂਟ ਵੀ ਕਰਾਵਾਂਗੇ। ਤੇ ਬਾਕੀ ਜਿਹੜੇ ਦੂਰ ਦੁਰਾਡੇ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਧ ਸੰਗਤ, ਨਗਰ ਨਿਵਾਸੀ, ਐਨ ਆਰ I ਵੀਰ, ਸਾਡੇ ਇਲਾਕੇ ਦੇ ਮੜਿਆਲਾ, ਪਿਆਲਾ, ਖਾਨਪੁਰ, ਉਹ ਇਲਾਕੇ ਦੇ ਸਰਪੰਚ ਸਾਹਿਬ, ਸਾਡੇ ਚੌਂਕੀ ਇੰਚਾਰਜ ਜੀ ਸਰਦਾਰ ਆਪਣੇ ਮਨਿੰਦਰ ਮਨਿੰਦਰ ਸਿੰਘ ਜੀ ਅਤੇ ਸਾਡੇ ਰੀਡਰ ਸਾਹਿਬ ਡੀਜੀਪੀ ਸਾਹਿਬ ਦੇ ਸਰਦਾਰ ਬਲਵਿੰਦਰ ਸਿੰਘ ਜੀ, ਇੰਸਪੈਕਟਰ ਸਾਹਿਬ ਅਤੇ ਹੋਰ ਵੀ ਸਾਡੇ ਵਿੱਚ ਸਾ- ਆਪਣੇ ਆਏ ਸੱਜਣ ਦੂਰੋਂ ਦੂਰੋਂ ਚੱਲ ਕੇ, ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਹਨੇ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਖੇਡ ਮੇਲੇ ਨੂੰ ਰੌਣਕ ਲਾਈ ਹੈ। ਸੋ ਸਾਰਿਆਂ ਅੱਗੇ ਅਸੀਂ ਇਹ ਬੇਨਤੀ ਕਰਾਂਗੇ, ਵੱਧ ਚੜ੍ਹ ਕੇ ਖੇਡ ਖੇਡਣ ਅਤੇ ਆਪਣੀਆਂ ਸਿਹਤਾਂ ਜਿਹੜੀਆਂ ਤੰਦਰੁਸਤੀਆਂ ਵੱਲ ਰੱਖਣ, ਨਸ਼ਿਆਂ ਤੋਂ ਗੁਰੇਜ਼ ਕਰਨ, ਦੂਰ ਦੁਰਾਡੇ ਜੋ ਵੀ ਇਲਤ ਪਵਾ ਉਹ ਤੋਂ ਵੀ ਗੁਰੇਜ਼ ਕਰਨ, ਆਪਣੇ ਰਲ ਮਿਲ ਕੇ ਰਹਿਣ, ਇਹੀ ਆਪਾਂ ਬੇਨਤੀ ਕਰਾਂਗੇ। ਧੰਨ ਧੰਨ ਗੁੱਗਾ ਯਾਰ ਪੀਰ, ਜੈ ਸੱਚੀ ਸਰਕਾਰ, ਤੇਰੀ ਜੈ ਜੈਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀਤ ਭਾਜੀ ਆ ਦਿਓ।